ਡੀਐਸਪੀ ਸਾਹਿਬ ਮੇਰੇ ਨਾਲ ਨੇ।
ਹਾਂਜੀ।
ਤੁਸੀਂ ਸਾਨੂੰ ਆਪਣਾ ਮਸਲਾ ਦੱਸੋ, ਕੀ ਗੱਲਬਾਤ ਹੋਈ ਹੈ, ਮੈਨੂੰ ਕਲੀਅਰ ਦੱਸੋ।
ਭਾਜੀ, ਸਾਨੂੰ ਨਹੀਂ ਪਤਾ, ਮੈਂ ਆਪਣੇ ਪੇਕੇ ਆਈ ਇੱਥੇ, ਮੈਨੂੰ ਕਾਲ ਗਈ ਆ, ਮੇਰੇ
ਹਾਂ
ਆਹ ਕਿਹੜੀ ਮਾਈਕ ਕਿੱਥੇ ਆ
ਬ੍ਰਦਰ ਦੀ ਸ਼ਾਪ ਹੈ ਇੱਥੇ, ਮੈਨੂੰ ਕਾਲ
ਹਾਂ
ਦੂਜਾ?
ਗਈ ਆ ਕਿ ਦੀਦੀ ਡੈਡੀ ਕਿੱਥੇ ਗਏ ਆ?
ਹਾਂ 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 ਹਾਂ
ਮੈਂ ਕਿਹਾ ਵੀ ਡੈਡੀ ਬੇਟਾ ਘਰੇ ਨਹੀਂ ਗਏ, ਕੀ ਗੱਲ ਵਾ, ਤੂੰ ਇੰਨਾ ਘਬਰਾਇਆ ਕਿਉਂ ਬੋਲਣ ਡਿਆ ਏ?
ਹਾਂਜੀ।
ਕਹਿੰਦਾ ਤੁਸੀਂ ਗੱਲ ਕਰਾਓ।
ਹੂੰ
ਮੈਂ ਕਿਹਾ ਵੀ ਉਹ ਘਰ ਨਹੀਂ ਗਏ। ਬਾਅਦ ਚ ਉਹਦੀ ਮੇਰੀ ਭਾਬੀ ਨੇ ਮੇਰੇ ਬ੍ਰਦਰ ਨੂੰ ਫੋਨ ਕੀਤਾ, ਉਹਨੇ ਉਹਨੂੰ ਦੱਸਿਆ ਹੈ ਕਿ ਭਾਜੀ ਦੇ ਤੇ ਪ੍ਰਿੰਸ
ਲੱਭ ਗਈ, ਲੱਭ ਗਈ।
ਚਲੋ, ਤੁਹਾਨੂੰ ਪਤਾ ਲੱਗ ਗਿਆ ਇਹਨਾਂ ਹਨਾ, ਆਪਾਂ ਕਾਰਵਾਈ ਕਰਦੇ ਆ।
ਭਾਜੀ ਦੇ ਇੱਥੇ ਗੋਲੀ ਲੱਗ। ਹਾਂਜੀ ਬਸ।
ਆਹ ਫੜ।
ਹੁਣ ਮੈਨੂੰ ਇਹ ਦੱਸੋ, ਇੱਥੇ ਮੌਕੇ ਤੇ ਕਿਹੜਾ ਬੰਦਾ ਸੀਗਾ?
ਮੌਕੇ ਤੇ ਮੈਂ ਨਹੀਂ ਸੀ।
ਹਾਂ,
ਮੌਕੇ ਤੇ
ਇਹ ਤੁਹਾਡੇ ਦੋਵੇਂ ਹੁਣ ਤੁਹਾਡੇ ਮਤਲਬ ਇੱਕ ਲਵਲੀ ਭਾਜੀ ਤੇ ਦੂਸਰੇ ਜਿਹੜੇ ਵੀਰ ਉਹ ਵੀ ਜ਼ਖਮੀ ਨੇ, ਮਤਲਬ ਦੋਵੇਂ ਜ਼ਖਮੀ ਨੇ ਤੇ ਹਸਪੀਟਲ ਚਲੇ ਗਏ ਨੇ।
ਪ੍ਰਿੰਸ ਭਾਜੀ। ਹਾਂਜੀ ਹਾਂਜੀ, ਚਲਾਂਗੇ।
ਅੱਛਾ ਚਲੋ, ਇਹ ਹਾਂ, ਤੁਸੀਂ ਦੱਸੋ, ਤੁਸੀਂ ਮੌਕੇ ਤੇ ਸੀ, ਕੀ ਗੱਲਬਾਤ ਹੋਈ ਹੈ?
ਹਾਂਜੀ, ਇੱਥੇ ਆ ਭਾਈ ਮੈਂ। ਭਾਈ, ਪਿੱਛੋਂ ਚਾਰ ਜਣੇ ਆਏ ਸੀ ਤੇ ਆਉਂਦਿਆਂ ਉਹਨਾਂ ਫਾਇਰਿੰਗ ਕਰਤੀ ਕੋਲ ਲੜ ਸਵਿਫਟ ਗੱਡੀ ਤੇ ਭਾਈ ਆਏ।
ਹਾਂ, ਚਾਰ ਜਣੇ ਕੱਤੇ ਆਏ ਸੀ। ਅੱਛਾ ਜੀ, ਫਿਰ ਫਿਰ ਫਿਰ
ਫਿਰ ਆਉਂਦਿਆਂ ਉਹਨਾਂ ਫਾਇਰ ਕੀਤਾ ਸੀ ਭਾਈ ਤੇ।
ਹਾਂਜੀ। ਅੱਛਾ, ਨਹੀਂ ਤੁਸੀਂ ਕਿੱਥੇ ਸੀ ਉਦੋਂ?
ਸਰ, ਮੈਂ ਦੁਕਾਨ ਤੇ ਅੰਦਰ ਹਾਂ।
ਹਾਂਜੀ, ਨਹੀਂ ਤੁਸੀਂ ਇੱਥੇ ਮਤਲਬ ਦੁਕਾਨ ਦੇ ਅੰਦਰ ਮੌਜੂਦ ਸੀ, ਭਾਜੀ ਹੁਣੀ ਵੀ ਤੇ ਸਾਰੇ ਵੀ।
ਹਾਂਜੀ ਹਾਂਜੀ।
ਅੰਮ੍ਰਿਤਸਰ ਤੋਂ ਅੰਮ੍ਰਿਤਸਰ ਤੋਂ ਕੌਣ ਆਇਆ ਸੀ, ਮੈਨੂੰ ਇਹ ਦੱਸੋ।
ਭਾਈ ਦਾ ਭਾਈ ਦਾ ਬੇਟਾ ਸੀ ਨਾਲ।
ਇਹ ਸੁਣੋ ਮੇਰੀ ਕੱਲੇ ਸੁਣੋ ਇੱਕ ਮਿੰਟ।
ਐ ਹੌਸਲੇ ਨਾਲ ਗੱਲ ਕਰ, ਕੋਈ ਗੱਲ ਨਹੀਂ।
ਭਾਈ ਦੇ ਭਾਜੀ ਦੇ ਬੇਟੇ ਦਾ ਨਾਮ
ਤੁਸੀਂ ਆਪਣਾ ਬਚਾਅ ਕਰਦੇ, ਆਪਣਾ ਹੀ ਲਾਡੀਆਂ ਸੀ।
ਨਹੀਂ, ਸਾਨੂੰ ਤੂੰ ਤੂੰ ਇੱਥੇ ਆ ਜਾ।
ਇਹਨੂੰ ਪੁੱਛਣ ਮੈਂ ਕੀ ਆਖਣਾ, ਮੋਟਰਸਾਈਕਲ ਵਾਲਾ ਤੇਰੇ ਸਾਹਮਣੇ ਹੁਣ ਮੋਟਰਸਾਈਕਲ ਗੋਲੀ ਚੱਲਣੀ ਆ।
ਨਾਮ ਤੇ ਮੋਬਾਈਲ ਨੰਬਰ ਟਾਈਪ ਕਰ ਦਿਓ।
ਤੈਨੂੰ ਮੋਟਰਸਾਈਕਲ ਕੀ ਆਖਣਿਆ ਸੀ? ਤੇਰੇ ਸਾਹਮਣੇ ਮੋਟਰਸਾਈਕਲ ਆਖੜਿਆ, ਤੇਰੇ ਸਾਹਮਣੇ ਸਕੂਲੇ ਜਦੋਂ ਤੈਨੂੰ ਆਖੜਿਆ ਜਦੋਂ ਮੈਂ।
ਹੈ ਇਹਨਾਂ ਨੂੰ ਸ਼ਰਮ ਚਾਹੀਦੀ ਆ। ਕੀ ਕਰੀਏ ਅਸੀਂ ਇਹੋ ਜਿਹੀ ਸਰਕਾਰ ਦਾ? ਦੱਸੋ ਨਾ। ਹੈਂ? ਸਾਡੇ ਬੰਦੇ ਨਹੀਂ ਸੇਫ, ਸਾਡੇ ਬੱਚੇ ਨਹੀਂ ਸੇਫ ਹੈਗੇ। ਹੈ
ਬਚਾਵ, ਕੋਈ ਗੱਲ ਨਹੀਂ, ਖੜੇ ਹਸਪੀਟਲ ਖੜੇ ਆ, ਬਚਾਵ।
ਹੈ ਨਹੀਂ, ਦੋਵਾਂ ਦਾ ਬਚਾ ਚਾਚੀ।
ਮੈਂ ਵੇਖਣਾ ਵਾ, ਮੈਨੂੰ ਲੈ ਕੇ
ਮੇਰੀ ਗੱਲ ਸੁਣੋ, ਦੁਕਾਨ ਦੇ ਅੱਗੇ ਖਲੋਤੇ ਰਹੋ।
ਥੋੜਾ ਪਿੱਛੇ ਚੱਲ, ਮੈਂ ਜਾਣਾ।
ਕਿਹਦੇ ਕਿਹਦੇ ਲੱਗੀ ਮੋਟਰ?
ਦੋਵਾਂ ਦੇ ਲੱਗੀ ਆ, ਇੱਥੇ ਲੱਗੀ ਮੋਢੇ ਤੇ, ਮੋਢੇ ਤੇ।
ਹੈ ਲਵਲੀ ਭਾਜੀ ਦੇ? ਲਵਲੀ ਭਾਜੀ ਦੇ।
ਹਾਂਜੀ, ਪਤਾ ਨਹੀਂ, ਇਹੋ ਪਤਾ ਨਹੀਂ ਲੱਗਾ, ਪਤਾ ਨਹੀਂ ਲੱਗਾ।
ਕੌਣ ਆਏ ਬੰਦੇ? ਆ ਲੈ ਆ। ਹੈ, ਕਿੰਨੇ ਜਣੇ ਆਏ?
ਚਾਰ ਜਣੇ ਆਏ ਭਾਜੀ, ਚਾਰ ਜਣੇ।
ਚਾਰ ਜਣੇ।
ਆ ਆ ਖੋਲ, ਆ ਠਾ ਖੋਲ। ਕਿੰਨੇ ਜਣੇ ਆਏ?
ਚਾਰ ਜਣੇ ਆਏ ਭਾਜੀ ਸਾਡੇ ਪਿੱਛੇ ਬਾਈਪਾਸ ਤੋਂ, ਉਹਨਾਂ ਨੇ ਗੱਡੀ ਲਾਈ ਆ।
ਕਿੱਥੋਂ, ਕਿਹੜੇ ਬਾਈਪਾਸ ਤੋਂ?
ਆਪਣੇ ਅੰਮ੍ਰਿਤਸਰੋਂ, ਅੰਮ੍ਰਿਤਸਰੋਂ ਬਾਈਪਾਸ ਤੋਂ
ਅੰਮ੍ਰਿਤਸਰ ਨੰਗਲੀ।
ਹਾਂ, ਤੁਸੀਂ ਕੀ ਤੁਸੀਂ ਕੀਤੇ ਹੋ?
ਸਾਡੇ ਪਿੱਛੇ ਗੱਡੀ ਲਾਈ ਆ ਪਹਿਲਾਂ ਉਹਨੂੰ। ਆਪਾਂ ਆਹੀ ਗੱਡੀ ਦੇ ਸੀ।
ਹਾਂ, ਕੌਣ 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 ਸੀ?
ਹਾਂਜੀ, ਸਾਡੇ ਕੋਲ ਸਮਾਨ ਸੀ ਤੇ ਆਪਾਂ ਮੈਂ ਤੇ ਵੀਰ ਬਸ ਆਪਾਂ ਇਕੱਲੇ ਸੀ।
ਮੈਂ ਤੇ ਉਦੋਂ
ਤੁਹਾਡੇ ਮਗਰ ਲਾਈ ਗੱਡੀ?
ਹਾਂਜੀ, ਸਾਡੇ ਮਗਰ ਲੱਗੀ ਆ ਜੀ।
ਤੇ ਫਿਰ ਇੱਥੇ ਗੋਲੀ ਕਿਸ ਤਰ੍ਹਾਂ ਚੱਲੀ?
ਇੱਥੇ ਆਪਾਂ ਗੱਡੀ ਇੱਥੇ ਲਾ ਕੇ ਖਿਲਾਰੀ ਆ, ਉਹ ਵੀ ਉਹਨਾਂ ਨੂੰ ਮਗਰ ਆ ਕੇ ਖਿਲਾਰਤੀ
ਹਾਂ,
ਉਹਨਾਂ ਨੇ ਸਾਡੇ ਪਿੱਛੇ ਆਏ ਖਿਲਾਰਤੀ ਇੱਥੇ।
ਆ।
ਉਹਨਾਂ ਕੋਲ ਕਿਹੜੀ ਗੱਡੀ ਸੀ?
ਸਵਿਫਟ ਸੀ।
ਉਹ ਸਵਿਫਟ ਸੀ।
ਅੱਛਾ, ਤੇ ਉਹ ਲੱਗੀ ਹੁਣ ਕਿਹਦੇ ਕਿਹਦੇ ਗੋਲੀ?
ਹਾਂਜੀ ਹਾਂਜੀ। ਲੱਗੀ ਪ੍ਰਿੰਸ ਭਾਈ ਦੇ, ਲਵਲੀ ਭਾਈ ਉਹਨਾਂ ਦੇ ਲੱਗੀ ਆ।
ਪ੍ਰਿੰਸ ਭਾਈ ਦੇ, ਲਵਲੀ ਦੇ?
ਹਾਂਜੀ, ਲਵਲੀ ਭਾਈ ਦੇ।
ਕਿ- ਕਿੰਨੇ ਫਾਇਰ ਹੋਏ ਆ?
ਫੈਰ ਦਾ ਪਤਾ ਨਹੀਂ ਜੇ।
ਕਿੰਨੇ ਡੈਡੀ, ਡੈਡੀ ਮਾਸੀ।
ਇਹ ਕਿਸੇ ਦੀ ਪੱਗ ਸੀ, ਜਿਹੜੇ ਮਾਰਦੇ ਆਏ ਸੀ ਪਰ ਚੜ ਕੇ ਤੇ ਉਹਨਾਂ ਦੀ ਆ। ਹਾਂ, ਜਿਹੜੇ ਆਏ ਉਹਨਾਂ ਦੀ ਪੱਗ ਸੀ।
ਆ ਪੁਲਿਸ ਵਾਲਿਆਂ ਨੂੰ ਦੋ।
ਸਾਡੇ ਬੱਚੇ ਤੇ ਬੱਧੀ ਨਹੀਂ ਪੱਗ, ਉਹਨੇ ਤਾਂ ਨਹੀਂ ਬੱਧੀ, ਸਾਡੀ ਘਰ ਦੀ ਨਹੀਂ ਹੈ ਪੱਗ ਹੈਗੀ।
ਇੱਥੇ ਪਾਉਣ ਦੇ ਸੀ ਉਹਨੂੰ ਕਾਰ ਇੱਥੇ ਕਾਰ ਚ
ਪਤਾ ਨਹੀਂ ਇਹਨਾਂ ਨੂੰ ਦਿੱਤੀ ਹੈ ਮੈਨੂੰ, ਸਾਡੀ ਪੱਗ ਨਹੀਂ ਹੈ, ਜਿਹੜੇ ਮੁੰਡੇ ਆਏ ਉਹਨਾਂ ਦੀ ਪੱਗ ਹੋਣੀ ਆ।
ਅੱਛਾ, ਉਹਨਾਂ ਦੀ ਪੱਗ ਹੈ।
ਇਹ ਪੱਗ ਉੱਥੇ ਪਈ ਸੀ।
ਲੈ ਲਓ।
ਪੱਗ ਹੈ।
ਕਬਜ਼ੇ ਉਹ ਇਹਨਾਂ ਦੀ ਹੋ ਕੇ ਦੇ ਦਾਂਗੇ ਇਹਨਾਂ ਨੂੰ, ਕੋਈ ਦੇ ਦੋ।
ਸਾਡੀ ਪੱਗ ਨਹੀਂ
ਆ ਲੈ ਲੈ, ਕਬਜ਼ੇ ਤੇ ਲੈ ਲੈ, ਫੜ। ਹੋ ਸਕਦਾ ਉਹਨਾਂ ਦੀ ਹੋਈ ਜਿਹੜੇ ਮਗਰ ਆਏ ਨੇ।
ਚਾਚੀ ਕਿੱਥੇ ਹੋਈ? ਉਹ ਤਾਂ ਚਲ ਗਏ ਨਾਲ ਬਹਿ ਕੇ ਕਿੱਥੇ ਗਏ ਆ?
ਅੱਛਾ, ਕੋਈ ਨਾਂ ਨੂੰ ਦੱਸੋ ਕਿਤੇ ਕਿਤੇ ਲੱਗੀ ਆ।
ਇੱਕ ਲਵਲੀ ਆ ਮੁੰਡਾ ਤੇ ਲਵਲੀ
ਇੱਕ ਪ੍ਰਿੰਸ ਦਾ
ਲਵਲੀ ਜਿਊਲਰ ਦੇ ਇੱਕ
ਇੱਕ ਉਹਨਾਂ ਬ੍ਰਦਰ ਪ੍ਰਿੰਸ ਦਾ ਲਾ, ਦੋਵਾਂ ਭਰਾਵਾਂ ਦੇ।
ਦੋ
ਹਾਂਜੀ, ਹਾਂਜੀ ਹਾਂਜੀ।
ਇਹ ਦੋਵੇਂ ਭਰਾ ਹੀ? ਕਿੱਥੋਂ ਦੇ ਰਹਿਣ ਵਾਲੇ ਆ?
ਕਣੀਏ ਕੇ
ਕਣੀ ਕੇ ਬੰਗਰ।
ਇਹ ਦੋਵੇਂ?
ਲਵਲੀ ਦਾ ਨਾਂ ਕੀ ਹੈ ਸਿੱਧਾ?
ਇੰਦਰਜੀਤ ਸਿੰਘ।
ਇੰਦਰਜੀਤ ਸਿੰਘ ਲਵਲੀ। ਹਾਂਜੀ। ਤੇ ਪ੍ਰਿੰਸ ਦਾ?
ਪ੍ਰਿੰਸ ਮੇਰਾ ਪ੍ਰਿੰਸ ਦੇ ਆਪਣਾ ਸਮਾਨ ਲੈ ਕੇ ਆਉਂਦੇ ਸੀ।
ਕੌਣ ਕਹਿੰਦਾ ਸੀ?
ਜਵਰਾਜ ਗਿਆ ਸੀ, ਜੁਗਰਾਜ।
ਉਹ ਆਪ ਹੁਣੇ ਗੱਡੀ ਤੇ ਆਏ ਨੇ ਜਿਹੜੇ ਜਿਹਨਾਂ ਨੂੰ
ਸਾਰੀ ਗੱਲ ਸਾਰੀ ਗੱਲ ਦਾ ਜਿਹਨੂੰ ਪਤਾ ਉਹਨੂੰ ਦੱਸੋ।
ਜਿਹੜੇ ਗੱਡੀ ਤੇ ਆਏ ਨੇ ਹੁਣੇ ਹੀ, ਉਹ ਗਏ ਨੇ। ਉਹ ਕਹਿੰਦੇ ਜਿਨ੍ਹਾਂ ਨੂੰ ਗੋਲੀ
ਇਹਦਾ ਨਾਂ ਲਓ ਨਾ, ਜਿਹੜੇ ਆਏ ਜਿਹੜੇ
ਲਵਲੀ ਲਵਲੀ ਜੁਲਸ ਵਾਲੇ ਨੇ, ਉਹਨਾਂ ਦੇ ਜਿਹੜੇ ਬ- ਉਹਨਾਂ ਦੇ ਜਿਹੜੇ ਬੰਦੇ ਨੇ
ਸਮਾਨ ਲੈ ਕੇ ਆ ਰਹੇ ਆ ਤੇ ਪਿੱਛੇ ਗੱਡੀ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ।
ਹਾਂ ਹਾਂ ਉਹਨਾਂ ਦੇ ਮਗਰ ਗੱਡੀ ਲੱਗ ਗਈ। ਕੋਈ ਬੰਦੇ ਅਣਜਾਣੇ ਬੰਦੇ, ਇਹ ਨਹੀਂ ਪਤਾ ਕਿੱਥੋਂ ਦੇ ਉਹ ਉਹਨਾਂ ਨੇ। ਹਾਂਜੀ, ਗੱਡੀ ਪਾਸੀ ਸਾਹਿਬ, ਕਿਹੜੀ ਗੱਡੀ?
ਉਹ ਕਿਹੜੀ ਗੱਡੀ ਤੇ? ਜਿਹੜੀ ਮਗਰ ਆਈ ਯਾਰ, ਉਹ ਲਾ ਕੇ ਦੱਸੋ ਕੋਈ ਨਾ ਕੋਈ ਬਾਬੂ ਸਾਰੇ।
ਕਿਹੜੀ ਗੱਡੀ, ਕੁਛ ਅੰਦਾਜ਼ਾ?
ਚਲੋ ਕੈਮਰੇ ਖੋਲੋ, ਪਤਾ ਲੱਗ ਹੀ ਜਾਂਦਾ।
ਗੱਡੀ ਉਹਨਾਂ ਕੋਲ
ਕੈਮਰੇ ਭਾਈ ਦੁਕਾਨ ਬੰਦ ਆ।
ਗੱਡੀ ਇੱਥੇ ਆ ਗਈ ਸੀ।
ਗੱਡੀ ਇੱਥੇ ਆਈ।
ਉਹ ਨਹੀਂ, ਜਿਹੜੀ ਉਹ ਮਗਰ ਆਈ।
ਕਰ ਇੱਥੇ ਇੱਕ ਲੱਗੀ ਗੱਡੀ, ਇੱਕ ਇੱਥੇ ਲੱਗੀ ਗੱਡੀ ਆ। ਪੀਜ਼ਾ ਪਲੱਸ ਵਾਲਿਆਂ ਦੀ ਗੱਡੀ ਭਜਾ ਕੇ ਲੈ ਗਏ ਉਹ, ਉਹਨਾਂ ਦੀ ਵੀ ਗੱਡੀ ਖੋਹ ਕੇ ਲੈ ਗਏ।
ਆਪਾਂ ਜਦੋਂ ਤੱਕ ਆਏ ਫਾਇਰ ਹੋ ਚੁੱਕੇ ਸੀ ਪਹਿਲਾਂ, ਆਪਾਂ ਜਸਟ ਆ ਕੇ ਵੇਖਿਆ।
ਕਿੱਥੇ ਅੰਦਰ ਹੋਏ ਕਿ ਬਾਹਰ ਹੋਏ?
ਦੇਖੋ, ਇੱਥੇ ਹੋਏ ਜੀ ਫਾਇਰ, ਇੱਥੇ ਹੀ ਫਾਇਰ ਹੋਏ।
ਵੇਖੋ ਕੋ ਥੱਲੇ ਵੇਖੋ, ਵੇਖੋ ਜਵਾਨ, ਆ ਵੇਖੋ, ਕੇਵਲ ਕੋਈ ਖੋਲ ਖਾਲ ਮਿਲ ਜੇ ਇੱਥੋਂ ਯਾਰ। ਵੇਖੋ ਸਰ ਜਾ ਚੰਗੀ ਤਰ੍ਹਾਂ ਕਿੱਥੇ ਹੈ
ਇੱਕ ਉਹਨਾਂ ਦਾ ਕੱਪੜਾ ਕੁਪੜਾ ਸੇ ਡਿੱਗਿਆ ਹੋਇਆ ਜੀ।
ਉਹਨਾਂ ਦਾ?
ਹਾਂਜੀ, ਉਹ ਕੱਪੜਾ ਉੱਥੇ ਪਿਆ ਸੀ ਰੈੱਡ ਕਲਰ ਦਾ।
ਮੂੰਹ ਬੰਦੇ ਹੀ ਖੁੱਲੇ ਸੀ?
ਮੂੰਹ ਤੇ ਜਦੋਂ ਤੱਕ ਮੈਂ ਵੇਖਿਆ ਖੁੱਲੇ ਹੋਇਆ ਸੀ।
ਫੇਰ ਠੀਕ, ਫੜ ਲਾਂਗੇ ਬੰਦੇ, ਫੜੇ ਜਾਣਗੇ।
ਓਏ ਆ ਲਿਓ ਗੋਰਾਗੀਰ ਕਿੱਥੇ ਜੇ?
ਇਹ ਹੋਇਆ ਜੀ ਤੇ
ਜਗਦੀ ਰਹਿ, ਉਹਨੂੰ ਤਾਂ ਜਗਦੀ ਰਹਿ।
ਉਹ ਜਵਰਾਜ ਹੀ ਨਾਲ।
ਇਧਰ
ਹਾਂਜੀ ਹਾਂਜੀ।
ਆਹੋ, ਇਹਦੇ ਤੇ ਲੱਗੀ ਸੀ, ਹਾਂ। ਲੈ ਗਏ ਇਹਨਾਂ ਨੂੰ ਹਸਪਤਾਲ ਲੈ ਗਏ ਆ ਦੋਵਾਂ ਨੂੰ ਦੋਵਾਂ ਨੂੰ।
ਐਸਾ ਫਤਿਹਗੜ੍ਹ ਚੂੜੀਆਂ ਸੁਨਿਆਰੇ ਬ੍ਰਦਰ ਤੇ ਫਾਇਰਿੰਗ ਹੋਈ ਹੈ ਜੀ।
ਅ, ਫਤਿਹਗੜ੍ਹ ਚੂੜੀਆਂ ਹੁਣੇ ਥੋੜੀ ਦੇਰ ਪਹਿਲੇ ਇੱਕ ਜੁਐਲਰਸ ਸ਼ਾਪ ਹੈ, ਉਹਦੇ ਤੇ ਫਾਇਰਿੰਗ ਇਨਸੀਡੈਂਟ ਹੋਈ ਹੈ, ਜਿਹਦੇ ਚ ਅ, ਦੋ ਜਣੇ ਜਿਹੜੇ ਜ਼ਖਮੀ ਹੋਏ ਨੇ। ਅਸੀਂ ਪੁਲਿਸ ਟੀਮ ਲੈ ਕੇ ਇੱਥੇ ਪਹੁੰਚ ਗਏ ਹਾਂ, ਵੈਰੀਫਾਈ ਕਰ ਰਹੇ ਹਾਂ। ਜੋ ਵੀ ਕ੍ਰਾਈਮ ਹੋਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਮੁਕੱਦਮਾ ਦਰਜ ਕਰ ਰਹੇ ਹਾਂ।
Thank you sir. ਕੀ ਗੱਲ ਹੋਈ?
ਸਵਿਫਟ ਗੱਡੀ ਭਾਈ, ਪਿੱਛੋਂ ਗੱਡੀ ਲੱਗੀ, ਮੁੰਡੇ ਆਉਣ ਡੇ ਸੀ ਸਮਾਨ ਲੈ ਕੇ ਤੇ ਉਹ ਚਾਰ ਜਣੇ ਆਏ ਪਿੱਛੋਂ। ਹਾਂਜੀ।
ਤੇ ਐਚ ਆਰ ਨੰਬਰ ਗੱਡੀ ਜੀ ਤਿਰਾਸੀ ਅਠੱਤਰ ਨੰਬਰ। ਤੇ ਆਉਂਦਿਆਂ ਫਾਇਰਿੰਗ ਹੋਈ?
ਹਾਂਜੀ ਹਾਂਜੀ।
ਕਿਵੇਂ ਘਟਨਾ ਵਾਪਰੀ ਸਾਰੀ? ਕਿਸ ਤਰ੍ਹਾਂ ਹੋਇਆ ਸਾਰਾ?
ਨਾਲ ਅਣਜਾਣ ਬੰਦੇ ਸੀ ਭਾਈ, ਦੋ ਚਾਰ ਜਾਣੇ।
ਮਤਲਬ ਕਿ ਅਣਜਾਣੇ ਬੰਦਿਆਂ ਵੱਲੋਂ ਕੋਈ ਕਾਰਵਾਈ ਕੀਤੀ, ਮਤਲਬ ਲੁੱਟ ਖਸੁੱਟ ਦੇ ਚੱਕਰ ਵਿੱਚ ਆਏ ਹੋਏ ਸੀ।
ਹਾਂਜੀ, ਲੁੱਟ ਖਸੁੱਟ ਚੱਕਰ ਆਏ ਦੋਵੇਂ ਜਾਣੇ, ਚਾਰ।
ਵਿੱਚ ਆਏ।
ਕੀ ਗੱਲ ਹੋਈ ਅੱਜ?
ਗੱਲ ਇਹ ਹੈ ਕਿ ਜਦੋਂ ਤੱਕ ਜਦੋਂ ਤੱਕ ਮੈਂ ਗਲੀ ਦੇ ਬਾਹਰ ਨਿਕਲਿਆ, ਉਦੋਂ ਤੱਕ ਤਾਂ ਫਾਇਰਿੰਗ ਹੋ ਚੁੱਕੀ ਸੀ ਪਹਿਲਾਂ ਹੀ, ਠੀਕ ਹੈ।
ਹੈਰੀ
ਤੇ ਜਦੋਂ ਮੈਂ ਇੱਥੇ ਪਹੁੰਚਿਆ ਤੇ ਉਦੋਂ ਦੂਜਾ ਬੰਦਾ, ਜਿਹੜੀ ਦੂਜੀ ਧਿਰ ਸੀ, ਜਿਨ੍ਹਾਂ ਨੇ ਕਹਿੰਦੇ ਪਏ ਨੇ ਕਿ ਹਾਂ, ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਲਵਲੀ ਜੁਐਲਰਸ ਵਾਲਿਆਂ ਦੇ ਉੱਪਰ, ਉਹ ਆਪਣੀ ਗੱਡੀ 'ਚ ਆਪਣੇ ਬੰਦੇ ਨੂੰ ਪਾ ਕੇ ਲੈ ਕੇ ਜਾਂਦੇ ਸੀ ਮੇਰੇ ਸਾਹਮਣੇ ਹੀ, ਠੀਕ ਹੈ।
ਫਾਇਰਿੰਗ ਕੀਤੀ ਹੈ?
ਤੇ ਮੈਂ ਜਦੋਂ ਤੱਕ ਵੇਖਿਆ ਕਿ ਪ੍ਰਿੰਸ ਭਾਜੀ ਪ੍ਰਿੰਸ ਭਾਜੀ ਸੀ ਨਾ, ਉਹਨਾਂ ਦੇ ਵੱਖੀ ਦੇ ਉੱਪਰ ਗੋਲੀ ਲੱਗੀ ਹੋਈ ਸੀ ਤੇ ਫਿਰ ਉਹਨਾਂ ਨੂੰ ਹਸਪੀਟਲ ਵਿੱਚ ਲੈ ਕੇ ਜਾਂਦੇ ਸੀ। ਗੱਲ ਇਹ ਹੋਈ ਹੈ ਕਿ ਸ਼ੁਰੂ ਵਿੱਚ ਜਦੋਂ ਵਾਪਸ ਆਏ ਆਪਣੇ ਜਾਂਦੇ ਵਾਰੀ, ਦ- ਜਿਨ੍ਹਾਂ ਦੇ ਲਵਲੀ ਜੁਐਲਰਸ ਵਾਲੇ ਜਿਹੜੇ ਆਪਣੇ ਬੰਦੇ ਨੇ, ਉਹ ਦੱਸ ਰਹੇ ਨੇ ਕਿ ਉਹ ਬੰਦਿਆਂ ਨੂੰ ਅੰਮ੍ਰਿਤਸਰ ਤੋਂ ਹੀ ਮੜ ਪਿੱਛਾ ਕਰਦੇ ਆ ਰਹੇ ਲੁੱਟ ਖਸੁੱਟ ਦੇ ਚੱਕਰ ਵਿੱਚ। ਤੇ ਜਦੋਂ ਉਹਨਾਂ ਦੀ ਗੱਡੀ ਇੱਥੇ ਆ ਕੇ ਖਲੋਤੀ ਆ ਤੇ ਉਹ ਜਿਹੜੀ ਦੂਜੀ ਧਿਰ ਵਾਲੇ ਸੀ, ਉਹਨਾਂ ਨੇ ਵੀ ਗੱਡੀ ਦੇ ਮਗਰ ਲਾ ਕੇ ਇੱਥੇ ਖਿਲਾਰ ਕੇ ਉਹਨਾਂ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਸੀ ਤੇ ਫਿਰ ਉਲਟਾ ਜਵਾਬੀ ਕਾਰਵਾਈ ਵਿੱਚ ਉਹਨਾਂ ਨੇ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਆ।
ਤੇ ਕਿੰਨੇ ਜਣੇ ਜ਼ਖਮੀ ਹੋਏ?
ਤੇ ਜ਼ਖਮੀ ਲਵਲੀ ਜੁਐਲਰਸ ਵਾਲੇ ਤੇ ਦੋ ਦੋਨੋਂ ਭਰਾ ਹੀ ਜ਼ਖਮੀ ਹੋ ਗਏ ਨੇ ਉਹ ਚੀਜ਼ ਵਿੱਚ। ਉਹਨਾਂ ਦਾ ਇੱਕ ਬੰਦਾ ਜ਼ਰੂਰ ਇਹਦੇ ਵਿੱਚ ਫੱਟੜ ਹੋਇਆ ਦਾ ਵਾ।
ਦੂਸਰੀ ਧਿਰ ਦਾ ਉਹ ਭਜਾ ਕੇ ਲੈ ਗਏ।
ਦੂਜੇ ਧਿਰ ਦਾ ਵੀ ਹੋਇਆ ਫਿਰ ਜਵਾਬੀ ਕਾਰਵਾਈ ਵਿੱਚ। ਉਹ ਗ- ਆਪਣੀ ਗੱਡੀ 'ਚ ਬੰਦਾ ਆਪਣੀ ਪਾ ਕੇ ਲਿਆ ਗਿਆ ਸੀ ਉਹ। ਹਾਂਜੀ।
ਇੱਕ ਨਹੀਂ ਸੀ ਲਾਈ ਹੈਗੀ, ਮੈਨੂੰ ਦੱਸਦਾ ਨਹੀਂ ਚੰਗੀ ਤਰ੍ਹਾਂ।
ਜੋ ਵੀ ਜੋ ਵੇਖਿਆ, ਖਲੋ ਜਾਓ।
ਮੈਂ ਨਾ ਉਹ ਗੇਟ ਲਾ ਕੇ ਨਾ ਇਧਰੋਂ ਹੋ ਕੇ ਨਾ ਸੈਰ ਕਰਕੇ ਤੇ ਗੇਟ ਲਾ ਕੇ ਗਿਆ ਵਾਂ, ਤੇ ਇੱਥੇ ਬੰਦੇ ਨਹੀਂ ਹੈਗੇ ਕੋਈ ਵੀ ਉਦੋਂ।
ਇੱਕ ਮਿੰਟ, ਇੱਥੇ ਆਓ। ਲੋ, ਕੀ ਹੋਇਆ?
ਇੱਥੇ ਬੰਦਾ ਕੋਈ ਨਹੀਂ ਹੈਗਾ ਉਦੋਂ। ਉੱਥੇ ਬੜੀ ਆਵਾਜ਼ ਆਈ ਮੈਨੂੰ ਰੌਲੇ ਰੱਪੇ ਦੀ, ਮੈਂ ਭੱਜਾਂ ਆਇਆ ਵਾਂ ਤੇ ਇੱਕ ਇਹਨੇ ਨੂੰ ਇੱਥੇ ਦੁਹੱਤਣ ਮਾਰੀ ਆ ਤੇ ਨਾਲ ਹੀ ਫਾਇਰਿੰਗ ਹੋ ਗਈ ਆ। ਉਹ ਬੰਦੇ ਕੌਣ ਸੀ, ਮੈਨੂੰ ਪਛਾਣ ਨਹੀਂ ਹੈਗੀ। ਦੂਜੀ ਫੇਰ ਫਾਇਰਿੰਗ ਹੋਈ ਆ।
ਤੇ ਕਿ- ਕਿ- ਕਿੰਨੇ ਜਣੇ ਆਏ?
ਇੱਥੇ ਕੋਈ ਦਸ ਕੁ ਜਣੇ ਇਕੱਠੇ ਹੋਏ ਹੋਣੇ ਨੇ। ਕੌਣ ਨੇ ਕੌਣ ਨਹੀਂ, ਇਹ ਨਹੀਂ ਪਤਾ ਹੁਣ।
ਤੇ ਗੋ- ਗੋਲੀ ਕਿਹਨੂੰ ਕਿਹਨੂੰ ਲੱਗੀ ਹੈ?
ਇਹ ਨਹੀਂ ਪਤਾ ਹੈਗਾ, ਇਹ ਨਹੀਂ ਪਤਾ।
ਹੈ? ਕਿੰਨੇ ਜਣਿਆਂ ਨੂੰ?
ਆਹ ਕੈਮਰਾ ਵੇਖ ਲਿਓ।
ਉਹ ਵੱਧ ਤੋਂ ਵੱਧ ਭਾਈ ਤਿੰਨ ਜਣੇ ਸੀ ਗੱਡੀ 'ਚ।
ਕਿੰਨੇ ਜਣਿਆਂ ਨੂੰ? ਹਾਂ।
ਤਿੰਨ ਜਣੇ ਸੀਗੇ।
ਤੇ ਹਾਂ ਹਾਂ, ਕੀ ਗੱਲ ਹੋਈ?
ਤਿੰਨੇ ਜਣੇ ਤਿੰਨੇ ਜਣੇ ਆਏ ਸੀ, ਮਤਲਬ ਕਿ ਇੱਥੇ ਖੈਰਪੁਰ।